ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਅਤੇ ਕਲਾਨੌਰ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਅਕਾਲੀ ਦਲ ਦੇ ਦੂਜੇ ਧੜੇ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਆਪਣੇ ਸਮਰਥਕਾਂ ਸਮੇਤ ਦੌਰਾ ਕੀਤਾ ਗਿਆ ਅਤੇ ਹੜ੍ਹਾਂ ਨਾਲ ਪ੍ਰਭਾਵਿਤ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ। ਇਸ ਮੌਕੇ ਗੱਲਬਾਤ ਕਰਦਿਆਂ ਗਿਆਨੀ ਹਰਪ੍ਰੀਤ ਸਿੰਘ, ਬੀਬੀ ਜਗੀਰ ਕੌਰ ਅਤੇ ਸਾਬਕਾ ਮੰਤਰੀ ਸੁੱਚਾ ਸਿੰਘ ਛੋਟੇਪੁਰ ਨੇ ਕਿਹਾ ਕਿ ਹੜ੍ਹਾਂ ਨਾਲ ਹੋਏ ਨੁਕਸਾਨ ਦਾ ਕੇਂਦਰ ਵੱਲੋਂ ਜੋ 1600 ਕਰੋੜ ਦਾ ਪੈਕੇਜ ਦਿੱਤਾ ਗਿਆ ਹੈ, ਉਹ ਪੰਜਾਬ ਨਾਲ ਵਿਤਕਰਾ ਹੈ, ਕਿਉਂਕਿ ਇਹਨਾਂ ਹੜ੍ਹਾਂ ਨਾਲ ਲੋਕਾਂ ਦਾ ਭਾਰੀ ਨੁਕਸਾਨ ਹੋਇਆ ਹੈ, ਜੋ ਕਿ ਕਦੇ ਵੀ ਪੂਰੇ ਨਹੀਂ ਹੋ ਸਕਦੇ। ਹੋਰ ਕੀ ਕਿਹਾ ਆਗੂਆਂ ਨੇ, ਦੇਖੋ ਇਸ ਖਾਸ ਰਿਪੋਰਟ 'ਚ।
ਹੈ, ਪਹਿਲਾਂ ਤਾਂ ਪੰਜਾਬ ਰੌਲਾ ਪਾਉਂਦਾ ਸੀ, ਹੁਣ ਤਾਂ ਪੂਰੀ ਦੁਨੀਆ ਨੇ ਦੇਖ ਲਿਆ ਕਿ ਵਾਕਈ ਪੰਜਾਬ ਦੇ ਨਾਲ ਜਿਹੜਾ ਵਿਤਕਰਾ ਜਿਹੜਾ ਹੈ ਉਹ ਹੁੰਦਾ ਆਇਆ ਔਰ ਅੱਜ ਵੀ ਐਤਕੀ ਵੀ ਵਿਤਕਰਾ ਹੋਇਆ ਹੈਗਾ। 1600 ਕਰੋੜ ਰੁਪਈਆ ਜਿਹੜੀ ਰਾਸ਼ੀ ਦਿੱਤੀ ਗਈ ਹੈ, ਜੇ 1700 ਪਿੰਡਾਂ ਦਾ ਨੁਕਸਾਨ ਹੋਇਆ, 1700 ਪਿੰਡਾਂ ਦਾ ਜਿਹੜਾ ਇਨਫਰਾਸਟ੍ਰਕਚਰ ਜਿਹੜਾ ਹੈਗਾ ਉਹ ਵੀ ਬਰਬਾਦ ਹੋਇਆ, ਤੇ ਇਹਦੇ ਹਿਸਾਬ ਨਾਲ ਇੱਕ ਪਿੰਡ ਨੂੰ ਜਿਹੜਾ 80-90 ਲੱਖ ਰੁਪਈਆ ਬਣਦਾ। ਤੇ ਮੈਨੂੰ ਲੱਗਦਾ ਕਿ ਪਿੰਡਾਂ ਦੀ ਸੜਕ ਜਿਹੜੀ ਹੈ ਨਾ 80-90 ਲੱਖ ਰੁਪਏ ਦੇ ਵਿੱਚ 1 ਕਿਲੋਮੀਟਰ ਵੀ ਨਹੀਂ ਬਣਦੀ ਗੀ ਮੁਕੰਮਲ ਹੁੰਦੀ। ਤੇ ਇੰਨਾ ਵੱਡਾ ਸੜਕਾਂ ਦਾ ਜਿਹੜਾ ਟੁੱਟ ਭੱਜ ਹੋਈ ਹੈ, ਸਕੂਲਾਂ ਦੀ ਟੁੱਟ ਭੱਜ ਹੋਈ ਹੈ, ਲੋਕਾਂ ਦੇ ਘਰਾਂ ਦੀ ਟੁੱਟ ਭੱਜ ਹੋਈ ਹੈ, ਦੁਕਾਨਾਂ ਦੀ ਟੁੱਟ ਭੱਜ ਹੋਈ ਹੈ, ਕਾਰੋਬਾਰਾਂ ਦੀ ਹੋਈ ਹੈ, ਕਿਸਾਨ ਪਰਿਵਾਰਾਂ ਦੇ ਘਰਾਂ ਦਾ ਜਿਹੜਾ ਨੁਕਸਾਨ ਹੋਇਆ, ਇਹ ਕਿੰਨਾ ਮਤਲਬ ਨੁਕਸਾਨ ਹੈ, ਤੇ ਉਹਦੇ ਮੁਕਾਬਲੇ ਤਾਂ 1600 ਕਰੋੜ ਰੁਪਈਆ ਕੁਝ ਵੀ ਨਹੀਂ।
ਜੇਕਰ ਜੀ ਤੁਸੀਂ ਇਹ ਸਮਝਦੇ ਹੋ ਕਿ ਸੈਂਟਰ ਸਰਕਾਰ ਦੀ ਜਾਂ ਜਿਹੜੀ ਮੌਜੂਦਾ ਸਰਕਾਰ ਦੀ ਕੋਈ ਟੱਸਰ ਆਪਸ ਦੇ ਵਿੱਚ ਹੀ ਹੈ, ਉਹਦਾ ਵੀ ਨੁਕਸਾਨ ਜਿਹੜਾ ਵਾ ਇਹ ਝੱਲਣਾ ਪਿਆ ਪੰਜਾਬੀ ਨੂੰ ਇਸ ਰੂਪ 'ਚ ਵੀ ਇਹਨਾਂ ਨੇ ਘੱਟ।
ਜਿਹੜਾ ਸੈਂਟਰ ਤੇ ਪੰਜਾਬ ਸਰਕਾਰ ਦਾ ਕੋਰਿਲੇਸ਼ਨ ਹੋਣਾ ਬੜਾ ਜ਼ਰੂਰੀ ਹੈ, ਜਿਹੜਾ ਮੈਨੂੰ ਲੱਗਦਾ ਕਿ ਘਾਟ ਹੈ ਕਿਤੇ ਨਾ ਕਿਤੇ ਕੋਰਿਲੇਸ਼ਨ ਦੀ ਜਿਹੜੀ ਹੈ ਉਹ ਘਾਟ ਹੈ, ਜਾਂ ਕਹਿ ਦਿਓ ਕਿ ਈਗੋ ਹੈ, ਪ੍ਰੋਬਲਮ ਹੈਗੀ ਹੈ, ਵੱਡੀ ਈਗੋ ਪ੍ਰੋਬਲਮ ਹੈਗੀ ਹੈ, ਜਿਹਦਾ ਖਮਿਆਜ਼ਾ ਪੰਜਾਬ ਭੁਗਤ ਰਿਹਾ ਜੀ।
ਅਕਾਲੀ ਦਲ ਬਾਦਲ ਵਾਲੇ ਬੜੇ ਪੈਸੇ ਵੰਡ ਰਹੇ ਸ਼ਰੇਆਮ ਵੀ, ਬਾਦਲ ਸਾਹਿਬ ਦਿੰਦੇ ਲੋਕਾਂ ਨੂੰ ਪੈਸੇ ਨਕਦ ਦਿੰਦੇ ਆ ਤੇਲ
ਉਹਨਾਂ ਕੋਲੇ ਜ਼ਿਆਦੇ ਹੈ ਜੀ ਤੇ ਵੰਡ ਰਹੇ ਆ ਜੀ।
ਤੁਸੀਂ ਵੰਡ ਰਹੇ ਹੋ ਕਿ ਨਹੀਂ?
ਤੇ ਅਸੀਂ ਕਿਹੜਾ ਸਰਮਾਏਦਾਰ ਆ ਜੀ, ਜਾਂ ਸਾਡੇ ਕੋਲ ਕਿਹੜਾ ਉਹ ਮਤਲਬ ਹੋਟਲਾਂ ਦਾ ਤੇ ਦੂਜਿਆਂ ਤੀਜਿਆਂ ਦਾ ਪੈਸਾ ਹੈਗਾ ਜੀ। ਸਾਡੇ ਕੋਲ ਤਾਂ ਅਸੀਂ ਜਿਹੜਾ ਪਾਰਟੀ ਵਰਕਰਾਂ ਤੋਂ ਇਕੱਠਾ ਕੀਤਾ ਉਹ ਹੀ ਹੈ ਜੀ।
ਉਹ ਕਹਿੰਦੇ ਕਿਸਾਨਾਂ ਦੀ ਮਦਦ ਕਰ ਰਹੇ ਨਕਦ ਦੇ ਕੇ ਜੀ।
ਠੀਕ ਹੈ, ਲੈ ਲੈਣੇ ਚਾਹੀਦੇ ਕਿਸਾਨਾਂ ਨੂੰ, ਕਿਉਂਕਿ ਉਹ ਜ਼ਿਆਦਾ ਪੈਸਾ ਹੋਟਲਾਂ ਦਾ ਜਿਹੜਾ ਗੁਰਬਾਣੀ ਵੇਚੀ ਜਾ ਰਹੀ ਹੈ PTC channel ਰਾਹੀਂ ਵਿਦੇਸ਼ਾਂ ਤੋਂ, ਉਹ ਪੈਸਾ ਹੈ, ਲੈ ਲੈਣਾ ਚਾਹੀਦਾ ਲੋਕਾਂ ਨੂੰ ਜੀ।
ਇਹ ਤਕਲੀਫ ਹੋਈ ਹੈ ਦੇਖ ਕੇ ਕਿ ਉਹ ਕਿਸਾਨ ਜਿਹੜਾ ਦੁਨੀਆ ਦਾ ਅੰਨਦਾਤਾ ਸੀ, ਅੱਜ ਇਹ ਦੇਖ ਰਿਹਾ ਕਿ ਕੋਈ ਸਾਡੀ ਮਦਦ ਲਈ ਆਏਗਾ ਜਾਂ ਸਾਡਾ ਕੋਈ ਸਹਾਰਾ ਬਣੇਗਾ। ਸਰਕਾਰਾਂ ਦੀ ਫੇਲੂਅਰ ਹੋਣ ਕਰਕੇ ਅੱਜ ਅਸੀਂ ਵੱਡੀ ਮਾਰ ਖਾਧੀ ਹੈ, ਕਿਉਂਕਿ ਇਹੀ ਜੇ ਲੰਬੇ ਸਮੇਂ ਤੋਂ ਮੇਰੇ ਖਿਆਲ ਡੈਮ ਜਿਹੜਾ ਬਣਿਆ ਉਹਨੂੰ ਤਕਰੀਬਨ 75 ਸਾਲ ਹੋ ਗਏ। ਮੈਨੂੰ ਨਹੀਂ ਲੱਗਦਾ ਕਿ ਕਦੇ ਕਿਸੇ ਨੇ ਸਫਾਈ ਕੀਤੀ ਹੋਵੇ ਦਰਿਆਵਾਂ ਦੀ, ਕਦੇ ਕਿਸੇ ਨੇ ਸਾਫ਼ ਕੇ ਡੂੰਘੇ ਕੀਤੇ ਹੋਣ ਜਾਂ ਇਹਨਾਂ ਦੇ ਬੰਨਾਂ ਵੱਲ ਵੇਖਿਆ ਹੋਵੇ। ਜਿਉਂ ਤੋਂ ਬੰਨ੍ਹ ਬਣੇ ਆ, ਟੁੱਟਦੇ ਤੇ ਆ ਰਹੇ ਆ, ਲੇਕਿਨ ਕਿਸੇ ਨੇ ਪੱਕੇ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਅੱਜ ਮੈਂ ਸਮਝਦੀ ਹਾਂ ਕਿ ਪ੍ਰਧਾਨ ਮੰਤਰੀ 1600 ਕਰੋੜ ਕਹਿ ਤੇ ਗਏ, ਪਰ ਉਹ 1600 ਕਰੋੜ ਤੇ ਜਿਹੜੀ ਪੰਜਾਬ ਦੀ ਸਰਕਾਰ ਹੈ, ਇਹਨੇ 1000 ਕਰੋੜ ਤੇ ਲਾ ਦੇਣਾ ਐਡਵਰਟਾਈਜ਼ਮੈਂਟ ਵਾਸਤੇ, ਕਿਉਂਕਿ ਇਹਨਾਂ ਨੇ ਆਪਣੇ ਕੰਮ ਕਰਨੇ ਆ, ਦੂਜੇ ਲੋਕਾਂ ਦਾ ਤਾਂ ਕੋਈ ਦੇਖਣਾ ਕੱਖ ਨਹੀਂ। ਤੇ ਜਿਹੜੀ ਉਹ ਪੈਸਾ ਉਹ ਤੇ ਇਹ ਸਮਝੋ ਉਹਨਾਂ ਦੇ ਖੁੰਝਾਂ ਵਿੱਚ ਹੀ ਵੜ ਜਾਣਾ। ਤੇ ਜਿਹੜਾ ਅਸਲੀ ਤਕਲੀਫ ਹੈ ਉਹਦੇ ਤੱਕ ਪਹੁੰਚਣ ਵਾਸਤੇ ਮੈਨੂੰ ਨਹੀਂ ਲੱਗਦਾ ਕਿ ਸਰਕਾਰ ਕੋਈ ਯਤਨ ਕਰੇ।
ਬਾਕੀ ਅਸੀਂ ਕਮੇਟੀਆਂ ਬਣਾ ਰਹੇ ਹਾਂ ਪਿੰਡਾਂ ਦੇ ਵਿੱਚ, ਹਰ ਪਿੰਡ ਦਾ ਨਿਰੀਖਣ ਕਰਾਂਗੇ ਕਿ ਉਸ ਪਿੰਡ ਦੀ ਜ਼ਮੀਨ ਕਿੰਨੀ ਦਾ ਨੁਕਸਾਨ ਹੋਇਆ, ਉਸ ਪਿੰਡ ਦੇ ਵਿੱਚ ਘਰਾਂ ਦਾ ਕਿੰਨਾ ਨੁਕਸਾਨ ਹੋਇਆ, ਉੱਥੇ ਜਿਹੜੇ ਬੱਚੇ ਪੜ੍ਹਦੇ ਆ ਉਹਨਾਂ ਦੀ ਕੀ ਹਾਲਤ ਆ, ਉੱਥੋਂ ਦੇ ਮਾਲ ਡੰਗਰ ਕਿੰਨੇ ਦਾ ਨੁਕਸਾਨ ਹੋਇਆ। ਇਹ ਸਾਰੀਆਂ ਚੀਜ਼ਾਂ ਦਾ ਕਰਕੇ ਫਿਰ ਅਸੀਂ ਪਾਰਟੀ ਨੂੰ ਰਿਪੋਰਟ ਕਰਾਂਗੇ, ਪ੍ਰਧਾਨ ਆਪਣੇ ਨੂੰ, ਔਰ ਉਹਦੇ ਹਿਸਾਬ ਦੇ ਨਾਲ ਫਿਰ ਆਸਤੇ ਆਸਤੇ ਜਿਸ ਜਿਸ ਚੀਜ਼ ਦੀ ਜਿਹੜੇ ਪਿੰਡ 'ਚ ਲੋੜ ਹੋਊਗੀ, ਜਿੱਥੇ ਡੀਜ਼ਲ ਦੀ ਲੋੜ ਹੋਊਗੀ ਡੀਜ਼ਲ ਪਹੁੰਚਾਵਾਂਗੇ, ਜਿੱਥੇ ਖਾਦ ਦੀ ਲੋੜ ਹੋਊ ਖਾਦ ਪਹੁੰਚਾਵਾਂਗੇ, ਜਿੱਥੇ ਬੀਆਂ ਦੀ ਲੋੜ ਹੋਊ ਬੀਜ ਪਹੁੰਚਾਵਾਂਗੇ, ਜਿੱਥੇ ਰਿਪੇਅਰ ਮਕਾਨਾਂ ਦੀ ਕਰਨੀ ਉਹ ਕਰਾਂਗੇ, ਜਿੱਥੇ ਬੱਚਿਆਂ ਦੀਆਂ, ਸਕੂਲਾਂ ਵਾਲੇ ਬੱਚਿਆਂ ਦੀਆਂ, ਗਰੀਬਾਂ ਦੀਆਂ ਕਿਤਾਬਾਂ, ਉਹਨਾਂ ਦੀਆਂ ਵਰਦੀਆਂ ਦੀ ਕੋਈ ਲੋੜ ਹੋਊਗੀ ਉਹ ਵੀ ਦਿਆਂਗੇ। ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਵੀ ਜਿੱਥੇ ਜਿੱਥੇ ਲੋੜ ਹੋਊਗੀ, ਜਿੱਥੇ ਕੋਈ ਪਹੁੰਚਾਉਣਾ ਹੋਇਆ, ਚਾਰਾ ਪਹੁੰਚਾਉਣਾ ਹੋਇਆ, ਹਾਲੇ ਤੱਕ ਉਹ ਵੀ ਪਹੁੰਚਾਵਾਂਗੇ। ਔਰ ਸਾਰਾ ਅਸੈਸ ਕਰਕੇ ਅਸੀਂ ਜਿਹੜਾ ਲੋਕਾਂ ਦਾ ਪੈਸਾ, ਦਸਾਂ ਨਹੁੰਆਂ ਦੀ ਕਿਰਤ ਹੈ, ਉਹਦਾ ਸਹੀ ਇਸਤੇਮਾਲ ਕਰਾਂਗੇ, ਕਿਉਂਕਿ ਜਿਸ ਤਰ੍ਹਾਂ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਸਾਡੇ ਕੋਲ ਤੇ ਕੋਈ ਬਹੁਤ ਲੁੱਟਮਾਰ ਦਾ ਮਾਲ ਹੈ ਨਹੀਂ, ਅਸੀਂ ਤਾਂ ਦਸਾਂ ਨਹੁੰਆਂ ਦੀ ਕਿਰਤ ਕਰਨ ਵਾਲੇ ਸਧਾਰਨ ਲੋਕ ਸਾਡੇ ਨਾਲ ਆ। ਜਿਹੜੇ ਲੋਕਾਂ ਨੂੰ ਹਮਦਰਦੀ ਆ, ਉਹਨਾਂ ਨੇ ਪੈਸੇ ਪਾਰਟੀ ਨੂੰ ਦਿੱਤੇ ਆ, ਤਾਂ ਅਸੀਂ ਸਾਰੇ ਜਿਹੜੇ ਉਹਨਾਂ ਦਾ ਸਤ ਪ੍ਰਯੋਗ ਕਰਾਂਗੇ।